ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮੋਬਾਈਲ ਦਾ ਜਮਾਨਾ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਮੋਬਾਈਲ ਦਾ ਜਮਾਨਾ ਨਹੀਂ ਸੀ, ਸਵੇਰੇ ਸਵਖਤੇ ਉੱਠਣਾ, ਰੱਬ ਦਾ ਨਾਂ ਲੈਣਾ, ਮਧਾਣੀ ਪਾਉਣੀ, ਸਾਰੇ ਟੱਬਰ ਦੇ ਉੱਠਣ ਤੋਂ ਪਹਿਲਾਂ ਹੀ ਮੂੰਹ ਹਨੇਰੇ ਚੁੱਲ੍ਹਾ ਚੌਂਕਾ ਸੁੰਬਰ ਕੇ ਆਟਾ ਗੁੰਨ੍ਹ, ਦਾਲ ਸਬਜ਼ੀ ਬਣਾ, ਚਾਹ ਬਣਾਉਣੀ। ਸਾਰਿਆਂ ਨੂੰ ਬਿਸਤਰਿਆਂ 'ਚ ਬੈਠਿਆਂ ਨੂੰ ਚਾਹ ਦੇਣੀ ਤੇ ਆਪ ਵੀ ਨਿਸ਼ਚਿੰਤ ਹੋ ਕੇ ਬੈਠ ਕੇ ਪੀਣੀ ਤੇ ਜਵਾਕਾਂ ਨੂੰ ਸਕੂਲ ਤੋਰ ਕੋਈ ਨਾ ਕੋਈ ਸਿਲਾਈ ਕਢਾਈ ਦਾ ਕੰਮ ਫੜ ਲੈਣਾ। ਜਦੋਂ ਦੁੱਧ ਬਾਅਦ ਚੋ ਸੀਰੀ ਨੇ ਵੀ ਪਸ਼ੂਆਂ ਨੂੰ ਪੱਠੇ ਪਾ ਘਰੇ ਚਲੇ ਜਾਣਾ। ਦਿਨ ਚੜ੍ਹੇ ਆਰਾਮ ਨਾਲ ਉੱਠ ਕੇ ਦੁੱਧ ਬਾਅਦ ਸਾਂਭਣਾ ਤੇ ਰੋਟੀ ਤੋਂ ਪਹਿਲਾਂ ਹੀ ਹੱਥੀਂ ਕੱਪੜੇ ਧੋ ਧੋ ਤਾਰਾਂ ਭਰ ਦੇਣੀਆਂ ਵੀ ਛੇਤੀ ਸੁੱਕ ਜਾਣਗੇ, ਫਿਰ ਤਵਾ ਧਰ ਲੈਣਾ। ਸੀਰੀਆਂ ਪਾਲੀਆਂ ਦੀਆਂ ਰੋਟੀ ਬਣਾ ਬੰਨ੍ਹ ਕੇ ਸਾਰੇ ਟੱਬਰ ਨੇ ਖਾ ਕਿਸੇ ਨੇ ਖੇਤ ਚਲੇ ਜਾਣਾ ਤੇ ਕਿਸੇ ਬਜ਼ੁਰਗ ਨੇ ਲੀੜਾ ਲੈ ਮੰਜੇ 'ਤੇ ਪੈ ਜਾਣਾ। ਨਹਾ ਧੋ ਕੇ ਰੋਟੀ ਖਾਣੀ ਤਾਂ ਚਾਹ ਦਾ ਟਾਈਮ ਹੋ ਜਾਣਾ। ਭਾਂਡੇ ਢੀਂਡੇ ਮਾਂਜ ਸਜਾ ਟਾਣ ਜਾਂ ਸੈਲਫ 'ਤੇ ਸਜਾ ਕੇ ਤੇ ਘੜੀ ਪਲ ਆਰਾਮ, ਹਰ ਕੋਈ ਨਾ ਕੋਈ ਢੁਕਵਾਂ ਕੰਮ ਫੜ ਲੈਣਾ। ਉਦੋਂ ਨੂੰ ਦੁਪਹਿਰ ਦੀ ਚਾਹ ਤੇ ਰੋਟੀ ਦਾ ਟਾਈਮ ਹੋ ਜਾਣਾ। ਜ਼ਿਆਦਾਤਰ ਘਰਾਂ 'ਚ ਰੋਟੀਆਂ ਸਵੇਰੇ ਹੀ ਪਕਾ ਕੇ ਰੱਖ ਦਿੰਦੇ ਸੀ। ਵੇਲੇ ਨਾਲ ਹੀ ਆਥਣ ਦੇ ਰੋਟੀ ਟੁੱਕ ਲੱਗ ਜਾਣਾ। ਰਲ ਮਿਲ ਕੇ ਕੰਮ ਹੁੰਦੇ ਸੀ। ਇੰਨਾ ਕੰਮ ਕਰਕੇ ਵੀ ਸਮਾਂ ਹੀ ਸਮਾਂ ਸੀ। ਰਾਤ ਨੂੰ ਟੱਬਰ ਇਕੱਠਾ ਹੋ ਕੇ ਬਹਿੰਦਾ ਸੀ, ਗੱਲਾਂ ਬਾਤਾਂ ਕਰਕੇ ਫਿਰ ਪੈਂਦੇ ਸੀ। ਵੱਡਿਆਂ ਦੇ ਹੱਥ ਕਬੀਲਦਾਰੀ ਹੁੰਦੀ ਸੀ, ਕੋਈ ਫਿਕਰ ਨਾ ਫਾਕਾ ਹੁੰਦਾ ਸੀ। ਜੇ ਕੋਈ ਟੱਬਰ ਦਾ ਜੀਅ ਨੌਕਰੀ ਵੀ ਕਰਦਾ ਸੀ, ਤਨਖਾਹ ਘਰ ਦੇ ਬਜ਼ੁਰਗਾਂ ਨੂੰ ਫੜਾਉਂਦਾ ਸੀ। ਸਾਂਝਾ ਚੁੱਲ੍ਹਾ, ਸਾਂਝਾ ਖਰਚਾ ਹੁੰਦਾ ਸੀ। ਕਮਾਈ ਵਿੱਚ ਵੀ ਬਰਕਤਾਂ ਸੀ। ਸਾਦਾ ਰਹਿਣ ਸਹਿਣ, ਸਾਦੀਆਂ ਖੁਰਾਕਾਂ ਤੇ ਤੰਦਰੁਸਤੀਆਂ ਸੀ। ਹੁਣ ਸਵੇਰੇ ਉੱਠਦੇ ਸਭ ਦੇ ਹੱਥ ਮੋਬਾਈਲ ਹੁੰਦਾ। ਪਹਿਲਾਂ ਫੇਸਬੁੱਕ, ਵਟਸਐਪ ਦੇ ਸਟੇਟਸ ਚੈੱਕ ਕੀਤੇ ਜਾਂਦੇ ਆ। ਕੋਈ ਬਿਰਲਾ ਟਾਵਾਂ ਹੀ ਬਚਿਆ ਇਸ ਬਿਮਾਰੀ ਤੋਂ। ਸੈਰ ਕਰਨ ਵਾਲੇ ਸੈਰ ਕਰਨ ਜਾਂਦੇ ਆ ਕੁਝ, ਫਿਰ ਨਹਾ ਧੋ ਕੇ ਚਾਹ ਪਾਣੀ ਪੀ ਕੇ ਰੋਟੀ ਸਬਜ਼ੀ ਬਣਾ ਸਵੇਰੇ ਸਭ ਆਪੋ ਆਪਣੇ ਕੰਮ ਧੰਦਿਆਂ ਡਿਊਟੀਆਂ 'ਤੇ ਨਿਕਲਦੇ ਹਨ। ਕੱਪੜੇ ਵੀ ਮਸ਼ੀਨ 'ਚ ਹੀ ਪਾਉਣੇ ਹੁੰਦੇ ਆ। ਕੋਈ ਕੋਈ ਝਾੜ ਪੂੰਝ ਕਰਦਾ, ਜ਼ਿਆਦਾਤਰ ਕੰਮ ਵਾਲੀਆਂ ਨੂੰ ਉਡੀਕਿਆ ਜਾਂਦਾ। ਫਿਰ ਲੰਚ ਟਾਈਮ ਹੁੰਦਾ, ਓਨੀ ਦੇਰ ਕਿਸੇ ਦਾ ਫੋਨ ਆ ਗਿਆ, ਕਰ ਲਿਆ। ਫੇਸਬੁੱਕ, ਵਟਸਐਪ ਸੌ ਝਮੇਲੇ। ਫੋਨ ਨਾ ਚੈੱਕ ਕੀਤਾ ਤਾਂ ਸਭ ਨੇੜਲਿਆਂ ਨੂੰ ਫਿਕਰ ਪੈ ਜਾਂਦੀ ਆ, ਸੁੱਖ ਹੋਵੇ ਅੱਜ ਫੇਸਬੁੱਕ ਨਹੀਂ ਖੋਲ੍ਹੀ। ਵਟਸਐਪ ਸਟੇਟਸ ਤੋਂ ਅੰਦਾਜ਼ੇ ਲਾਏ ਜਾਂਦੇ ਆ ਕੌਣ ਕਿਵੇਂ ਆ। ਕੋਈ ਜਿੰਨਾ ਕਮਾਉਂਦਾ, ਹਰੇਕ ਦੀ ਆਪਣੀ ਜੇਬ, ਆਪਣੇ ਖਰਚੇ ਆ, ਨਾਂ ਦੀਆਂ ਸਾਂਝਾਂ, ਨਾ ਬੇਫਿਕਰੀ ਨਾ ਬਰਕਤਾਂ। ਜੰਮਦੇ ਜਵਾਕਾਂ ਦੇ ਭਵਿੱਖ ਦਾ ਫਿਕਰ ਹੈ ਸਭ ਨੂੰ। ਵੰਨ ਸਵੰਨਾ ਖਾਂਦੇ ਆ, ਪਰ ਤੰਦਰੁਸਤ ਕੋਈ ਕੋਈ ਹੈ। ਡਿਪਰੈਸ਼ਨ, ਟੈਨਸ਼ਨ ਹਰੇਕ ਸਹੇੜੀ ਫਿਰਦਾ। ਕੰਮ ਵੀ ਕੋਈ ਨਹੀਂ ਤੇ ਸਮਾਂ ਵੀ ਕਿਸੇ ਕੋਲ ਨਹੀਂ, ਨਾ ਆਪਦੇ ਲਈ ਤੇ ਨਾ ਘਰ ਪਰਿਵਾਰ ਲਈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।